ਕਿਹੜੀ ਖੁਸ਼ੀ ਦੇ ਵਿੱਚ?
ਹਾਂ, ਦੇਖੋ ਜੀ, ਅੱਜ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ। ਤੁਹਾਨੂੰ ਸਾਡੀਆਂ ਸ਼ਕਲਾਂ ਤੋਂ ਹੀ ਪਤਾ ਲੱਗਦਾ ਹੋਣਾ ਕਿ ਅਸੀਂ ਕਿੰਨੇ ਕੁ ਖੁਸ਼ ਹਾਂ ਕਿ ਅੱਜ ਦਿੱਲੀ ਦੇ ਵਿੱਚ ਸਾਡੀ ਕਿੰਨੀ ਵੱਡੀ ਜਿੱਤ ਹੋਈ ਹੈ। ਮੈਂ ਸਾਰੇ ਕਾਰਜਕਰਤਾ ਜਿਹੜੇ ਉੱਥੇ ਦੇ ਕਾਰਜਕਰਤਾ, ਜੇ ਸਾਰੇ ਦੇਸ਼ ਦੇ ਕਾਰਜਕਰਤਾ ਜਿਹੜੇ ਉੱਥੇ ਉਹਦੀ ਅਹ, ਖੁਸ਼ਹਾਲੀ ਲਈ, ਉਹਦੀ ਜਿਹੜੀ ਵਾਪਸੀ, ਮੁੜ ਵਾਪਸੀ ਲਈ ਪ੍ਰਾਰਥਨਾਵਾਂ ਕਰ ਰਹੇ ਸੀ, ਮੈਂ ਸਾਰਿਆਂ ਨੂੰ ਬਹੁਤ ਵਧਾਈ ਦਿੰਦੀ ਹਾਂ। ਔਰ ਪ੍ਰਧਾਨ ਮੰਤਰੀ ਮੋਦੀ ਜੀ ਦੀ ਜਿਹੜੀ ਨੀਤੀ ਹੈ, ਉਹਨਾਂ ਨੇ ਐਸਾ ਅ, ਮਤਲਬ ਨੀਤੀ ਉੱਥੇ ਬਣਾਈ, ਲੋਕਾਂ ਦੇ ਕੰਮ ਕੀਤੇ ਜਾਂ ਲੋਕਾਂ ਨੂੰ ਐਸਾ ਅ, ਇੱਕ ਪ੍ਰੋਮਿਸ ਕੀਤਾ ਕਿ ਅਸੀਂ ਜਿਹੜੇ ਕੰਮ ਇਹਨਾਂ ਨੇ ਕੇਜਰੀਵਾਲ ਨੇ ਨਹੀਂ ਕੀਤੇ, ਉਹ ਅਸੀਂ ਕਰਾਂਗੇ, ਤੇ ਉਹਨਾਂ ਨੇ ਜਿਹੜੇ ਲੋਕਾਂ ਨੇ ਉਹਨਾਂ ਦੀ ਗੱਲ ਤੇ ਮੋਹਰ ਲਾਈ ਹੈ। ਤਾਂ ਮੈਂ ਇੰਨੀ ਕੁ ਜ਼ਿਆਦਾ ਖੁਸ਼ ਹਾਂ, ਮਤਲਬ ਪੰਜਾਬ ਦੇ ਲੋਕ, ਪੰਜਾਬ ਨਹੀਂ ਦੇਸ਼ ਦੇ ਲੋਕ ਇੰਨੇ ਖੁਸ਼ ਹੈ ਦਿੱਲੀ ਦੀ ਜ- ਜਿੱਤ ਦੇ ਉੱਤੇ। ਔਰ ਕੇਜਰੀਵਾਲ ਦਾ ਜਿਹੜਾ ਅਹੰਕਾਰ ਸੀ, ਅੱਜ ਉਹ ਅਹੰਕਾਰ ਟੁੱਟਿਆ, ਜਿਹੜੀ ਕਿ ਉਹਨਾਂ ਨੇ ਅਹੰਕਾਰ ਦੇ ਵਸ਼ ਲੋਕੀ ਜਿਹੜੇ ਦਿੱਲੀ ਦੀ ਜਨਤਾ ਸੀ, ਉਹ ਰੋ ਰਹੀ ਸੀ, ਪੂਰੀ ਤਰ੍ਹਾਂ ਤੜਪ ਰਹੀ ਸੀ, ਤੇ ਅੱਜ ਉਹਨਾਂ ਦੀ ਜਿਹੜੀ ਜਨਤਾ ਉਹ ਦੇਖੋ, ਕੇਜਰੀਵਾਲ ਜੀ ਹਾਰ ਗਏ। ਐਡੀ ਵੱਡੀ ਉਹਨਾਂ ਦੀ ਇੱਕ ਪਰਸਨੈਲਿਟੀ ਜੇ ਅਸੀਂ ਕਹੀਏ ਦਿੱਲੀ ਦੇ ਅੰਦਰ, ਤੇ ਸਿਸੋਦੀਆ ਹਾਰ ਗਏ, ਜਿਹੜੇ ਉਹਨਾਂ ਦੇ ਵੱਡੇ ਵੱਡੇ ਲੀਡਰ ਸੀ ਉਹ ਸਾਰੇ ਹਾਰ ਗਏ ਤੇ ਵੱਡੀ ਜਿੱਤ ਹੋਈ ਹੈ। ਮੈਂ ਸਾਰੇ ਹੀ ਆਪਣੇ ਕਾਰਜਕਰਤਾ ਨੂੰ ਬਹੁਤ ਵਧਾਈ ਦਿੰਦੀ ਹਾਂ। ਉਹਨਾਂ ਦੀ ਮਿਹਨਤ ਸਦਕਾ।
ਅੱਜ ਇਹ ਕੰਮ ਹੋਇਆ। ਮਿਹਨਤ ਦਾ ਹੀ ਹਮੇਸ਼ਾ ਫਲ ਮਿਲਦਾ, ਮਿਹਨਤ ਨੂੰ ਹੀ ਹਮੇਸ਼ਾ ਬੂਰ ਪੈਂਦਾ ਤੇ ਐਦਾਂ ਹੀ ਹੁਣ ਸਾਡੇ ਪੰਜਾਬ ਨੂੰ ਵੀ ਐਦਾਂ ਹੀ ਬੂਰ ਪਊਗਾ। ਸਾਡੇ ਪੰਜਾਬ 'ਚ ਵੀ ਬੀਜੇਪੀ ਦੀ ਸਰਕਾਰ ਬਣੂਗੀ ਤਾਂ ਕਿ ਲੋਕਾਂ ਜਿਹੜੇ ਤਰਾਹ ਤਰਾਹ ਕਰ ਰਹੇ, ਉਹਨਾਂ ਨੂੰ ਥੋੜ੍ਹੀ ਸ਼ਾਂਤੀ ਮਿਲੇ।
ਮੈਮ, ਮਨਜਿੰਦਰ ਸਿੰਘ ਸਿਰਸੇ ਦੀ ਜਿੱਤ ਨੂੰ ਤੁਸੀਂ ਕਿਵੇਂ ਦੇਖਦੇ ਆ?
ਦੇਖੋ, ਮਨਜਿੰਦਰ ਸਿੰਘ ਸਿਰਸਾ ਜੀ ਇੱਕ ਸਾਡੇ ਪੰਜਾਬ ਨੂੰ ਰਿਪਰੈਜ਼ੈਂਟ ਵੀ ਕਰਦੇ ਆ, ਇੱਕ ਸਿੱਖ ਕੌਮ ਨੂੰ ਰਿਪਰੈਜ਼ੈਂਟ ਕਰਦੇ, ਪੰਜਾਬੀਆਂ ਨੂੰ ਅਸੀਂ ਰਿਪਰੈਜ਼ੈਂਟ ਕਰਦੇ ਆ ਤੇ ਉਹਨਾਂ ਦੀ ਜਿੱਤ ਆਪਾਂ ਇੱਕ ਵੱਡੀ ਜਿੱਤ ਕਵਾਂਗੇ ਕਿ ਉਹਨਾਂ ਨੇ ਇੱਕ ਨੂੰ ਦਿੱਲੀ ਦੇ ਵਿੱਚ ਰਹਿ ਕੇ ਸਿੱਖਾਂ ਨੂੰ, ਪੰਜਾਬੀਆਂ ਨੂੰ ਰਿਪਰੈਜ਼ੈਂਟ ਕੀਤਾ। ਉਹਨਾਂ ਦੇ ਨਾਲ ਸਾਨੂੰ ਪੰਜਾਬ 'ਚ ਵੀ ਫਾਇਦਾ ਮਿਲੇਗਾ, ਦਿੱਲੀ 'ਚ ਵੀ ਫਾਇਦਾ ਮਿਲੇਗਾ। ਦੇਖੋ, ਦਿੱਲੀ ਦੇ ਵਿੱਚ ਵੀ ਇੱਕ ਜਿਹੜੀ ਵੱਡੀ ਆਬਾਦੀ ਜਿਹੜੀ ਸਿੱਖਾਂ ਦੀ ਹੈ ਤੇ ਸਿੱਖ ਉਹਨਾਂ ਨੂੰ ਮੰਨਦੇ ਵੀ ਆ, ਉਹਨਾਂ ਦੀ ਗੱਲ ਨੂੰ ਸੁਣਦੇ ਵੀ ਆ ਤੇ ਮੈਂ ਉਹਨਾਂ ਨੂੰ ਉਹਨਾਂ ਦੀ ਇਸ ਜਿੱਤ ਨੂੰ ਬਹੁਤ ਵਧਾਈ ਦਿੰਦੀ ਹਾਂ ਔਰ ਸਾਡੇ ਪੰਜਾਬ ਦੇ ਲਈ ਬੜੀ ਅੱਛੀ ਸਾਬਿਤ ਹੋਊਗੀ, ਪੰਜਾਬ ਦੇ ਲਈ ਵੀ ਇਹਨੂੰ ਫਾਇਦਾ ਹੋਊਗਾ ਔਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿੱਥੇ ਕਿ ਪੂਰੇ ਦੇਸ਼ 'ਚ ਚੱਲ ਰਹੀ ਹੈ ਤੇ ਦਿੱਲੀ ਨੂੰ ਵੀ ਫਾਇਦਾ ਹੋਊਗਾ ਔਰ ਆਉਣ ਵਾਲੇ ਟਾਈਮ 'ਚ ਪੰਜਾਬ ਦੀ ਸਰਕਾਰ ਬਣੂਗੀ। Thank you.
ਬਲੱਗੜ ਸਾਹਿਬ, ਜਿਹੜਾ ਕਿਸੇ ਪਾਰਟੀ ਦੇ ਸੁਪਰੀਮੋ ਦਾ ਹਾਰ ਜਾਣਾ, ਉਹਨੂੰ ਤੁਸੀਂ ਕਿਵੇਂ ਦੇਖਦੇ ਆ?
ਇੱਦਾਂ ਹੈ ਜੀ, ਅੱਜ ਦੀ ਜਿਹੜੀ ਇਹ ਜਿੱਤ ਹੈ ਨਾ, ਇਹ ਬਹੁਤ ਇਤਿਹਾਸਕ ਜਿੱਤ ਹੈ ਔਰ ਕੋਈ ਵੀ ਵਿਅਕਤੀ ਜਿਹੜਾ ਹੈ ਨਾ, ਉਹ ਕੋਠੇ ਤੋਂ ਗਿਰੇ ਉਹ ਬਚ ਸਕਦਾ ਹੈ, ਪਹਾੜ ਤੋਂ ਗਿਰੇ ਉਹ ਬਚ ਸਕਦਾ ਹੈ, ਆਈਸੀਯੂ ਚਲੇ ਜਾਵੇ, ਹੋਰ ਚਲੇ। ਜਿਹੜਾ ਵਿਅਕਤੀ ਪਬਲਿਕ ਦੀ ਨਿਗਾਹ ਦੇ ਵਿੱਚੋਂ ਗਿਰ ਜਾਵੇ ਉਹ ਕਦੀ ਉੱਠ ਨਹੀਂ ਸਕਦਾ। ਜਿਹੜਾ ਕੇਜਰੀਵਾਲ ਆ, ਉਹ ਪਬਲਿਕ ਦੀ ਨਿਗਾਹ ਦੇ ਵਿੱਚੋਂ ਉਤਰ ਚੁੱਕਾ ਸੀ ਔਰ ਉਹਨੇ ਝੂਠ ਬੋਲ ਬੋਲ ਕੇ ਉਹਦਾ ਨਾਂ ਕੀ ਜਿਹੜਾ ਘੜਾ ਜਿਹੜਾ ਆ ਉਹ ਭਰ ਗਿਆ ਸੀਗਾ ਔਰ ਇਹ ਹੁਣ ਛਲਕ ਗਿਆ। ਔਰ ਝੂਠ ਦੀ ਕੋਈ ਇੰਤਹਾ ਹੁੰਦੀ ਹੈ। ਇਸ ਬੰਦੇ ਨੇ ਕਿਹਾ ਸੀਗਾ ਮੈਂ ਰਾਜਨੀਤੀ ਬਦਲ ਦਊਂਗਾ, ਵਾਕਈ ਬਦਲ ਦਿੱਤੀ ਉਹਨੇ, ਲੇਕਿਨ ਨੈਗੇਟਿਵ ਬਦਲ ਦਿੱਤੀ। ਔਰ ਜਿਹੜੇ ਕੰਮ ਅੱਜ ਤੋਂ ਸੱਤਰ ਸਾਲ ਦੇ ਵਿੱਚ ਦੋਨੋਂ ਪੋਲੀਟੀਕਲ ਪਾਰਟੀਆਂ, ਬੀਜੇਪੀ ਜਾਂ ਕਾਂਗਰਸ ਜਾਂ ਨੇ ਨਹੀਂ ਕੀਤੇ, ਇਸ ਬੰਦੇ ਨੇ ਕੀਤੇ। ਝੂਠ ਦੇ ਆਧਾਰ ਤੇ ਮੁਫਤ ਵੱਲ ਨੂੰ ਲੈ ਗਿਆ, ਝੂਠ ਵੱਲ ਨੂੰ ਲੈ ਗਿਆ ਰਾਜਨੀਤੀ ਨੂੰ। ਔਰ ਇਹਨੇ ਆਪਣਾ ਅੱਜ ਜਿਹੜੀ ਆਪਣਾ ਮੋਦੀ ਜੀ ਨੇ ਕਿਹਾ ਸੀਗਾ, ਇਹ ਆਮ ਪਾਰਟੀ ਨੇ ਆਪਦਾ ਆ, ਦਿੱਲੀ ਤੋਂ ਜਿਹੜੀ ਆਪਦਾ ਆ ਮੁਕਤ ਹੋਈ ਦਿੱਲੀ। ਔਰ ਅੱਜ ਜੋ ਸਾਡਾ ਮੋਦੀ ਜੀ ਦਾ ਸੁਪਨਾ ਆ, ਮੈਨੂੰ ਵਰਲਡ ਕਲਾਸ ਰਾਜਧਾਨੀ ਬਣਾਉਣਾ ਹੈ ਔਰ ਇਹ ਹੁਣ ਆਪਾਂ ਬਣਾਵਾਂਗੇ। ਔਰ ਇਹ ਜੋ ਜੋ ਕੁਝ ਵੀ ਪਬਲਿਕ ਨੇ ਕੀਤਾ ਹੈ, ਪਬਲਿਕ ਕਿਸੇ ਨੂੰ ਮਾਫ ਨਹੀਂ ਕਰਦੀ, ਠੀਕ ਹੈ ਨੀ? ਪਬਲਿਕ ਇਹ ਤੋਂ ਇਹ ਸਿੱਧ ਹੋ ਗਿਆ ਵੀ ਪਬਲਿਕ ਮੁਫਤ ਦੀਆਂ ਚੀਜ਼ਾਂ ਨਹੀਂ ਚਾਹੁੰਦੀ, ਪਬਲਿਕ ਡਿਵੈਲਪਮੈਂਟ ਚਾਹੁੰਦੀ ਆ, ਠੀਕ ਹੈ ਨੀ? ਹੁਣ ਆਹ ਸਾਡੀ ਸੜਕ ਜਿਹੜੀ ਹੈ ਰੇਲਵਾ ਰੋਡ ਦੀ, ਸਾਨੂੰ ਜੇ ਬਿਜਲੀ ਦਾ ਬਿੱਲ ਨਹੀਂ ਆਉਂਦਾ ਅਸੀਂ ਕੀ ਕਰਾਂਗੇ ਜੇ ਸਾਡੀ ਸੜਕ ਹੀ ਨਹੀਂ ਬਣਨੀ, ਠੀਕ ਹੈ ਨੀ? ਔਰ ਡਿਵੈਲਪਮੈਂਟ ਜ਼ਰੂਰੀ ਹੈ ਪੰਜਾਬ ਦੇ ਵਿੱਚ। ਹੁਣ ਉਹਨੇ ਕੇਜਰੀਵਾਲ ਨੇ ਪੰਜਾਬ 'ਚ ਆ ਕੇ ਗੰਦ ਪਾਉਣਾ ਹੈ। ਔਰ ਆਪਣਾ ਪੰਜਾਬ ਦੇ ਲੋਕਾਂ ਨੂੰ ਵੀ ਮੈਂ ਸੁਚੇਤ ਕਰਦਾ ਵੀ ਇਹ ਸਾਰੇ ਰਲ ਕੇ ਇੱਕ ਹੰਬਲਾ ਮਾਰਨ, ਇੱਥੋਂ ਵੀ ਕੱਢਣ ਇਹਨਾਂ ਨੂੰ।
ਜਿਹੜੀ ਦਿੱਲੀ ਵਿੱਚ ਜਿੱਤ ਹੋਈ ਆ, ਉਹਦਾ।